PUNJAB NOW TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਡੇ ਚੈਨਲ ਦੀ ਸਮੁੱਚੀ ਟੀਮ ਵੱਲੋਂ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਹੋਲੇ ਮਹੱਲੇ ਨੂੰ ਲੈ ਕੇ ਸਮੁੱਚੀ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ। ਮਾਝੇ, ਮਾਲਵੇ ਅਤੇ ਦੁਆਬੇ ਦੇ ਖੇਤਰਾਂ ਦੇ ਲੰਗਰ ਇੱਕ ਲੜੀ ਵਿੱਚ ਪਰੋਏ ਹੋਏ ਹਨ। ਗੱਲ ਕਰੀਏ ਤਾਂ ਅਨੰਦਪੁਰ ਸਾਹਿਬ ਕੇਸਰੀ ਰੰਗ ਵਿੱਚ ਰੰਗ ਚੁੱਕਿਆ ਹੈ। ਦੂਰੋਂ ਦੂਰੋਂ ਇੱਥੇ ਪਹੁੰਚ ਕੇ ਸੰਗਤਾਂ ਨਿਹਾਲ ਹੋ ਰਹੀਆਂ ਨੇ। ਮਾਝੇ ਦੀਆਂ ਸੰਗਤਾਂ ਦਾ ਹਰ ਸਾਲ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ। ਮਾਝੇ ਦੇ ਖੇਤਰ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਏ ਹਨ। ਜੋ ਸੰਗਤਾਂ ਅਨੰਦਪੁਰ ਸਾਹਿਬ ਨੂੰ ਜਾ ਰਹੀਆਂ ਨੇ ਅਤੇ ਆ ਰਹੀਆਂ ਨੇ, ਉਹਨਾਂ ਦੇ ਲਈ ਵਿਸ਼ਾਲ ਲੰਗਰਾਂ ਦਾ ਆਯੋਜਨ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਲਗਾਤਾਰ ਗੁਰਦਾਸਪੁਰ ਦੇ ਪਿੰਡ ਤਿੱਬੜ ਵਿਖੇ ਲਗਾਤਾਰ 24 ਸਾਲ ਤੋਂ ਲੰਗਰ ਚੱਲ ਰਿਹਾ ਹੈ। ਇਹ ਲੰਗਰ ਪਿੰਡ ਦੀ ਸੰਗਤਾਂ ਵੱਲੋਂ ਚਲਾਇਆ ਜਾਂਦਾ ਹੈ। ਇਹ ਲੰਗਰ ਤਕਰੀਬਨ 7 ਦਿਨ ਚੱਲਦਾ ਹੈ। ਜਦੋਂ ਸਾਨੂੰ ਇੱਥੇ ਪੁੱਜਣ ਦਾ ਮੌਕਾ ਮਿਲਿਆ ਤਾਂ ਇਹ ਲੰਗਰ ਦਾ ਪੰਜਵਾਂ ਦਿਨ ਸੀ, ਜਿਸ ਵਿੱਚ ਸੰਗਤਾਂ ਬੜੀ ਹੀ ਸ਼ਰਧਾ ਨਾਲ ਲੰਗਰ ਵਰਤਾ ਰਹੀਆਂ ਸਨ। ਸੰਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਸੀ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਲੰਗਰ ਕਮੇਟੀ ਦੇ ਪ੍ਰਧਾਨ ਸੁਖਦੇਵ ਸਿੰਘ ਬਿੱਲਾ ਅਤੇ ਮੁੱਖ ਪ੍ਰਚਾਰਕ ਗੁਰਪ੍ਰੀਤ ਸਿੰਘ ਰੰਧਾਵਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ, ਜਿਹੜਾ ਅੱਜ ਹੋਲੇ ਮਹੱਲੇ ਦੇ ਸੰਬੰਧ ਵਿੱਚ ਜਿਹੜਾ ਲੰਗਰ ਲਾਇਆ ਪਿੰਡ ਤਿੱਬੜ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮਹਾਰਾਜ, ਇਹ ਜਿਹੜਾ ਲੰਗਰ ਇਹ ਕਾਫੀ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਇਹ 2001 ਵਿੱਚ ਇਹ ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ। ਉਸ ਤੋਂ ਉਸ ਵਿੱਚ ਇਹ ਸੁਖਦੇਵ ਸਿੰਘ ਬਿੱਲਾ ਜੀ ਰਹਿਨੁਮਾਈ ਹੇਠ ਲੱਗ ਰਿਹਾ ਹੈ ਤੇ ਹੁਣ ਤੱਕ ਲੱਗ ਰਿਹਾ ਹੈ। ਇਹਨਾਂ ਨੇ ਇਹ ਪ੍ਰਣ ਕੀਤਾ ਸੀ ਸਾਡੇ ਪ੍ਰਧਾਨ ਸਾਹਿਬ ਸੁਖਦੇਵ ਸਿੰਘ ਬਿੱਲਾ ਜੀ ਨੇ ਵੀ ਜਿੰਨਾ ਚਿਰ ਮੇਰੇ ਸਵਾਸ ਚੱਲਣਗੇ ਇਹ ਲੰਗਰ ਲੱਗੇਗਾ। ਤੇ ਇਹ 2001 ਜੋ ਸ਼ੁਰੂ ਹੋਇਆ ਸੀ, ਅੱਜ 2025 ਚੜ੍ਹ ਗਿਆ ਏ। ਤਕਰੀਬਨ 24 ਸਾਲ ਹੋ ਗਏ ਨੇ ਇਹ ਲੰਗਰ ਲੱਗਦੇ ਨੂੰ। ਤੇ ਸਾਧ ਸੰਗਤਾਂ ਦਾ ਇੰਨਾ ਸਹਿਯੋਗ ਏ ਕਿ ਜਿੱਥੇ ਜਿੱਥੇ ਵੀ ਆਪਾਂ ਉਗਰਾਹੀ ਲੈਣ ਜਾਂ ਉਹਨਾਂ ਨੂੰ ਕਹਿੰਦੇ ਆ, ਆਪੇ ਸੇਵਾ ਦੇ ਜਾਂਦੇ ਨੇ। ਇਹਦੇ ਵਿੱਚ NRI ਸਾਡੇ ਵੀਰ ਉਹ ਵੀ ਸੇਵਾ ਕਰਦੇ ਨੇ ਤੇ ਲਾਗੇ ਲਾਗੇ ਦੇ ਜਿੰਨੇ ਪਿੰਡਾਂ ਦੀਆਂ ਸਾਧ ਸੰਗਤਾਂ ਨੇ ਉਹ ਵੀ ਸੇਵਾ ਕਰਦੀਆਂ ਨੇ। ਤੇ ਸਾਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਕਿੱਥੋਂ ਇਹ ਸੇਵਾ ਆ ਰਹੀ ਹੈ। ਭਾਵੇਂ ਰਸਤਾ ਨਾਲ ਕਰਦੇ ਨੇ, ਉਹ ਆਪਣੇ ਤਨ ਨਾਲ, ਮਨ ਨਾਲ, ਧਨ ਨਾਲ ਸੇਵਾ ਕਰਦੇ ਨੇ। ਤੇ ਅਸੀਂ ਵੀ ਆਪਣੀ ਸ਼ਰਧਾ ਮੁਤਾਬਕ ਉਹਨਾਂ ਦੀ ਜੋ ਸਾਧ ਸੰਗਤਾਂ ਆਉਂਦੀਆਂ ਨੇ, ਵੱਧ ਚੜ੍ਹ ਕੇ ਅਟੁੱਟ ਲੰਗਰ ਉਹਨਾਂ ਦੇ ਸਨਮੁਖ ਰੱਖਦੇ ਹਾਂ ਤੇ ਸੰਗਤਾਂ ਛਕ ਕੇ ਤੇ ਗੁਰੂ ਸਾਹਿਬ ਦੀ ਮਹਿਮਾ ਗਾਉਂਦੀਆਂ ਨੇ। ਤੇ ਆਪਾਂ ਇਹ ਲੰਗਰ ਦਿਨੋਂ ਬਰ ਦਿਨ ਚੜ੍ਹਦੀ ਕਲਾ ਨਾਲ ਚੱਲ ਰਹੇ ਨੇ।
ਕਿੰਨਾ ਚਿਰ ਚੱਲਦਾ ਜੀ, ਕਿੰਨੇ ਦਿਨ ਚੱਲਦਾ ਲੰਗਰ ਇਹ?
ਇਹ ਤਕਰੀਬਨ 7 ਦਿਨ ਚੱਲਦਾ ਏ। ਅੱਜ ਇਹ ਪੰਜਵਾਂ ਪੜਾਅ ਏ, ਦੋ ਪੜਾਅ ਹੋਰ ਰਹਿ ਗਏ ਨੇ। ਇਹ ਜਦੋਂ ਵੀ ਲੰਗਰ ਸ਼ੁਰੂ ਹੋਇਆ ਏ, 7 ਦਿਨ ਦਾ ਚੱਲ ਰਿਹਾ ਏ।
ਠੀਕ ਹੈ, ਮਿਹਰਬਾਨੀ ਸਰ।
ਇਹ ਤੋਂ ਬਾਅਦ ਹੋਲੇ ਮਹੱਲੇ ਜੀ ਤੇ ਹੋਲੇ ਮਹੱਲੇ ਦੇ ਵਾਂਗ ਗੁਰੂ ਕਾ ਲੰਗਰ ਲਾਉਂਦੇ ਆ ਤੇ ਬੜੀ ਸ਼ਰਧਾ ਨਾਲ ਲਾਈਦਾ, ਜਿੰਨੀ ਮਨੋਂ ਭਾਵਨਾ ਹੁੰਦੀ ਆ। ਚੜ੍ਹਦੀ ਕਲਾ ਵਾਸਤੇ ਹਰ ਇੱਕ ਪਿੰਡ ਦੇ ਹਰ ਇੱਕ ਦੀ ਅਰਦਾਸ ਕਰੀਦੀ ਆ। ਇਹ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਗੱਡੀਆਂ ਪਰਮਾਤਮਾ ਨੇ ਦਿੱਤੀਆਂ ਵਾ ਤੇ ਸੰਗਤ ਲੈ ਕੇ ਅਨੰਦਪੁਰ ਤੇ ਹੋਲੇ ਮਹੱਲੇ ਤੇ ਐਤਵਾਰ ਜਾਣਾ ਅਗਲੇ ਤੇ ਪਰਮਾਤਮਾ ਦਾ ਜਸ ਨਾਮ ਗਾ ਕੇ।
ਕਿੰਨੀ ਤਰੀਕ ਨੂੰ ਜਾ ਰਹੇ ਜੀ ਉੱਥੇ ਸ੍ਰੀ ਅਨੰਦਪੁਰ ਸਾਹਿਬ?
23 ਤਰੀਕ ਨੂੰ, 23 ਤਰੀਕ ਨੂੰ।
ਹੋਰ ਵੀ ਕਿਹੜੇ ਕੋਈ ਪੜਾਅ ਹੋਣਗੇ ਆਨੰਦ ਸਾਹਿਬ ਤੋਂ ਸਭਾ ਦੇ?
ਆਨੰਦ ਸਾਹਿਬ ਜਾਵਾਂਗੇ, ਲੱਗ ਲੱਗ ਜਿੰਨੇ ਗੁਰਦੁਆਰੇ ਸਾਰੇ ਵੇਖਾ ਕੇ।
ਠੀਕ ਹੈ, ਧੰਨਵਾਦ ਜੀ।
ਵਾਹਿਗੁਰੂ।
ਇੱਕ ਮਿੰਟ।
ਦੱਸ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਹੋਲੇ ਮਹੱਲੇ ਦੇ ਸੰਬੰਧ ਵਿੱਚ ਇਹ ਜੋ ਲੰਗਰ ਚੱਲਦਾ ਹੈ, ਤਨ ਮਨ ਧਨ ਦੇ ਨਾਲ ਸੰਗਤਾਂ ਦੂਰੋਂ ਦੁਰਾਡਿਓਂ ਆਣ ਕੇ ਸੇਵਾ ਕਰਦੀਆਂ ਹਨ। ਬੱਚੇ, ਬਜ਼ੁਰਗ ਤੇ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਸੇਵਾ ਕਰਦੀਆਂ ਹਨ। ਬੱਚੇ ਆਉਂਦੇ ਹਨ ਲੰਗਰ ਵਰਤਾਉਣ ਵਾਸਤੇ, ਉਹ ਤੋਂ ਬਹੁਤ ਕੁਝ ਉਹਨਾਂ ਨੂੰ ਸਿੱਖਣ ਨੂੰ ਮਿਲਦਾ ਹੈ ਕਿ ਅਗਾਂਹ ਨੂੰ ਸਾਡੇ ਤੋਂ ਬਾਅਦ ਉਹਨਾਂ ਵੀ ਇਸ ਲੰਗਰ ਇਸ ਤਰੀਕੇ ਦੇ ਨਾਲ ਵਰਤਾਉਣਾ ਹੈ, ਇਸ ਤਰੀਕੇ ਨਾਲ ਮਨਾਉਣਾ ਹੈ। ਤੇ ਇਸੇ ਲੰਗਰ ਦੇ ਵਿੱਚ ਹੀ ਅਨੇਕਾਂ ਅਰਦਾਸਾਂ ਹੁੰਦੀਆਂ ਹਨ, ਜੋ NRI ਵੀਰ ਤੇ ਪਿੰਡ ਦੇ ਵੀਰ ਹੋਰ ਵੀ ਜੋ ਵੀ ਲੰਗਰ ਛਕਣ ਆਉਂਦਾ ਹੈ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਮਰਜ਼ਾਦਾ ਹੈ ਸਾਡੇ ਸਿੱਖ ਕੌਮ ਦੇ ਵਿੱਚ, ਕੋਈ ਵੀ ਲੰਗਰ ਛਕਦਾ ਹੈ ਤਾਂ ਗੁਰੂ ਦੀ ਗੋਲਕ ਵਿੱਚ ਕੁਝ ਨਾ ਕੁਝ ਕੋ ਪਾ ਕੇ ਜਾਂਦਾ ਹੈ। ਤੇ ਜੋ ਵੀ ਅਰਦਾਸਾਂ ਕਰਾਉਂਦੇ ਹਨ, ਉਹਨਾਂ ਦੀਆਂ ਅਰਦਾਸਾਂ ਹਰ ਸਾਲ ਪੂਰੀਆਂ ਹੁੰਦੀਆਂ ਹਨ। ਤੇ ਜਿਨ੍ਹਾਂ ਦੀਆਂ ਅਰਦਾਸਾਂ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਪੂਰੀਆਂ ਹੁੰਦੀਆਂ ਹਨ, ਉਹ ਆ ਕਰਕੇ ਅਗਲੇ ਸਾਲ ਨੂੰ ਵੱਧ ਚੜ੍ਹ ਕੇ ਜਿਹੜੀਆਂ ਉਹ ਸੇਵਾ ਕਰਦੇ ਹਨ। ਤੇ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਲੰਗਰਾਂ ਦਾ ਜਿਹੜਾ ਪ੍ਰਵਾਹ ਚੱਲ ਰਿਹਾ ਹੈ ਤੇ ਅਨੇਕਾਂ ਬਹੁਤ ਹੀ ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਨੇ ਇਸ ਲੰਗਰ ਦੇ ਵਿੱਚ ਆਣ ਕੇ ਪੂਰੀਆਂ ਹੋਈਆਂ ਹਨ। ਤੇ ਅਰਦਾਸਾਂ ਪੂਰੀਆਂ ਹੋਣ ਦੇ ਚੱਕਰ ਵਿੱਚ ਹੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹਨਾਂ ਵੱਧ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਵੱਧ ਤੋਂ ਵੱਧ ਜਾ ਕੇ ਲੰਗਰ ਦੇ ਵਿੱਚ ਮਾਇਆ ਨਾਲ, ਤਨ ਨਾਲ, ਮਨ ਨਾਲ, ਧਨ ਨਾਲ ਸੇਵਾ ਕਰੀਏ ਤੇ ਤਾਂ ਜੋ ਇਹ ਲੰਗਰ ਇਸ ਤਰ੍ਹਾਂ ਨਿਰੰਤਰ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ।